ਸਾਰੀਆਂ ਸੰਗਤਾਂ ਦਾ ਧੰਨਵਾਦ। ਬਹੁਤ ਸਾਰੇ ਗੁਰਮੁਖਾਂ ਨੇ ਲੰਗਰਾਂ ਦਾ ਇੰਤਜ਼ਾਮ ਕੀਤਾ ਹੈ ਕੱਲ੍ਹ ਨੂੰ। ਪੂੜੀਆਂ, ਛੋਲੇ, ਤਰ੍ਹਾਂ ਤਰ੍ਹਾਂ ਦੇ ਲੰਗਰ। ਮੇਰਾ ਜਨਮ ਦਿਨ ਆ, ਮੈਂ ਤੇ ਨਾ ਕਦੇ ਪੂੜੀਆਂ ਖਾਧੀਆਂ ਨਾ ਛੋਲੇ। ਡਾਕਟਰ ਨੇ ਦੋਵੇਂ ਹੀ ਬੰਦ ਕੀਤੇ ਹੋਏ ਐ। ਛੋਲੇ ਮੈਂ ਵੈਸੇ ਹੀ ਨਹੀਂ ਖਾਂਦਾ, ਖਾ ਲਵਾਂ ਮੇਰਾ ਸਿਰ ਨਹੀਂ ਪੱਟ ਨੂੰ ਹਟਦਾ, ਸਿਰ ਦਰਦ ਹੋਈ ਜੂ ਸਾਰਾ ਦਿਨ ਜੇ ਰਾਤ ਨੂੰ ਛੋਲੇ ਖਾ ਲਾਂ। ਜਿਹਦੇ 'ਚ ਪ੍ਰੋਟੀਨ ਹੋਵੇ ਨਾ, ਦਾਲਾਂ ਦੂਲਾਂ ਖਾਧੀਆਂ ਨਹੀਂ ਜਾਂਦੀਆਂ, ਹਜਮ ਹੋਣ 'ਚ ਦਿੱਕਤ ਹੋ ਜਾਂਦੀ। ਤੇ ਨਾ ਪੂੜੀਆਂ, ਨਾ ਛੋਲੇ, ਨਾ ਜਲੇਬੀਆਂ, ਕਦੇ ਨਹੀਂ। ਤੇ ਪਰ ਤੁਹਾਡੇ ਵਾਸਤੇ ਸਾਰਾ ਕੁਝ ਤਿਆਰ ਕਰੀਦਾ, ਪ੍ਰਬੰਧ ਸੰਗਤ ਵਾਸਤੇ ਹੈ। ਤੁਸੀਂ ਛਕ ਲਿਆ, ਮੈਂ ਛਕ ਲਿਆ, ਇੱਕੋ ਹੀ ਗੱਲ ਹੈ। ਤੁਸੀਂ ਸਾਰੇ ਖੁਸ਼ ਹੁੰਨੇ ਆ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਹੋਵੇ, ਖੁਸ਼ੀ ਹੋਵੇ, ਸਾਨੂੰ ਵੀ ਖੁਸ਼ੀ ਹੁੰਦੀ ਹੈ, ਮੈਨੂੰ ਵੀ ਚਾਅ ਚੜ੍ਹਦਾ। ਤੁਹਾਡੇ ਲਈ ਇਹ ਸਥਾਨ ਬਣਾਇਆ, ਸਾਰੀ ਜਗ੍ਹਾ ਛੱਡ ਜਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਨਾਂ। ਗੁਰੂ ਗ੍ਰੰਥ ਸਾਹਿਬ ਤੁਹਾਡੇ ਪੁੱਤ ਪੋਤਿਆਂ ਦੇ ਗੁਰੂ ਹਨ। ਜਗ੍ਹਾ ਗੁਰੂ ਸਾਹਿਬ ਦੀ ਰਹਿਣੀ ਹੈ ਤੇ ਸੰਗਤਾਂ ਨੇ, ਤੁਹਾਡੇ ਪੁੱਤ ਪੋਤਿਆਂ ਨੇ, ਸਭ ਨੇ ਬੈਠਦੇ ਰਹਿਣਾ ਹੈ। ਸਾਡੀਆਂ ਉਮਰਾਂ 60 ਸਾਲ, 70 ਸਾਲ ਬੰਦਾ ਖਿੱਚ ਕੇ ਲੈ ਜਾਏਗਾ, ਪਰ ਆਹ ਜਿਹੜੇ ਹੌਲ ਬਣਾਏ ਆ, ਇਹਨਾਂ ਦੀਆਂ ਨੀਹਾਂ ਤੇ ਅਸੀਂ 2-200 ਸਾਲ ਦੀਆਂ ਭਰੀਆਂ ਨੇ ਵੀ 200 ਸਾਲ ਹਿੱਲੇ ਨਾ ਬਿਲਡਿੰਗ। ਜਿਹੜੀ ਵੀ ਬਿਲਡਿੰਗ ਬਣਾਈ ਦੀ ਹੈ, 200 ਸਾਲ ਘੱਟ ਤੋਂ ਘੱਟ ਉਹਦੀ ਬੁਨਿਆਦ ਰੱਖੀ ਦੀ ਵੀ ਹਿੱਲੇ ਨਾ। ਜਦੋਂ ਇਹਦੀ ਨੀਂਹ ਪੱਟੀ ਸੀ, ਟਰੈਕਟਰ ਫਿਰਦੇ ਸੀ ਵਿੱਚ, ਤੇ ਨੀਂਹ ਦੇ ਵਿੱਚ ਟਰੈਕਟਰ ਫਿਰਦੇ ਸੀ। ਤੇ ਇਸ ਲਈ ਬਣਾਈ ਸੀ ਵੀ ਸੰਗਤ ਜਿਹੜੀ ਹੈ ਉਹ ਲੰਮਾ ਟਾਈਮ ਚੱਲੇ। ਬੰਦੇ ਦੀ ਉਮਰ ਇੰਨੀ ਲੰਮੀ ਨਹੀਂ ਜਿੰਨੀਆਂ ਬਿਲਡਿੰਗਾਂ ਦੀ ਉਮਰ ਲੰਮੀ ਹੈ ਅੱਜ ਕੱਲ੍ਹ। ਤੇ ਆਪਾਂ ਸਾਰਾ ਕੁਝ ਗੁਰੂ ਸਾਹਿਬ ਦਾ ਤੇ ਸੰਗਤਾਂ ਗੁਰੂ ਸਾਹਿਬ ਦੀਆਂ, ਤੁਹਾਡੇ ਪੁੱਤ ਪੋਤੇ ਸਭ ਆਉਂਦੇ ਰਹਿਣ, ਹਾਜ਼ਰੀਆਂ ਭਰਦੇ ਰਹਿਣ, ਮੱਥੇ ਟੇਕਦੇ ਰਹਿਣ। ਨਾ ਮੈਂ ਹੋਣਾ ਹੈ, ਨਾ ਤੁਸੀਂ ਹੋਣਾ ਹੈ। ਮੇਰੀ ਥਾਂ ਤੇ ਕੋਈ ਦੋ ਚਾਰ ਹੋਰ ਹੋਣਗੇ, ਤੁਹਾਡੀ ਥਾਂ ਤੇ ਕੋਈ ਹੋਰ ਹੋਣਗੇ, ਪਰ ਗੁਰੂ ਗ੍ਰੰਥ ਸਾਹਿਬ ਇਹੋ ਹੀ ਹੋਣਗੇ, ਦਰਬਾਰ ਇਹੋ ਹੀ ਹੋਏਗਾ। ਸੋ ਗੁਰੂ ਸਾਹਿਬ ਤੇ ਇਹੋ ਹੀ ਹੋਣਗੇ। ਸੋ ਆਓ ਤੇ ਆਪਾਂ ਸਾਰਾ ਇੰਤਜ਼ਾਮ ਕੱਲ੍ਹ ਨੂੰ ਗੁਰੂ ਕੇ ਲੰਗਰਾਂ ਦੀ ਸੇਵਾ ਸਾਰੀ ਰਲ ਮਿਲ ਕੇ ਕਰ ਰਹੇ ਹਨ। ਸਰਦਾਰ ਕਰਮ ਸਿੰਘ ਅਮਰੀਕਾ ਨਿਵਾਸੀ, ਉਹਨਾਂ ਨੇ ਵੀ ਬੜੀ ਵੱਡੀ ਸੇਵਾ ਨਾਲ ਰਲ ਕੇ ਲੰਗਰ ਵੀ, ਬਾਕੀ ਸਾਰੀ ਸੇਵਾ ਵੀ, ਅਖੰਡ ਪਾਠ ਸਾਹਿਬ ਵੀ ਚੱਲ ਰਿਹਾ। ਤੇ ਸਾਰੇ ਰਲ ਮਿਲ ਕੇ ਅਰਦਾਸ ਮਹਾਰਾਜ ਦੇ ਚਰਨਾਂ 'ਚ ਕਰਿਓ। ਇੰਨੇ ਸਾਲ ਨਿਭ ਗਈ, 42 ਸਾਲ ਦਾ ਹੋ ਗਿਆ ਮੈਂ, 43ਵਾਂ ਸ਼ੁਰੂ ਹੋ ਜਾਣਾ।
ਤੇ ਇੰਨੇ ਸਾਲ ਬੜੀ ਸੋਹਣੀ ਨਿਭੀ ਗੁਰੂ ਸਾਹਿਬ ਨਾਲ। ਮੈਨੂੰ ਨਹੀਂ ਪਤਾ ਕਿਹੜਾ ਮੇਰੇ ਨਾਲ ਰੁੱਸਿਆ, ਕਿਹੜਾ ਮਨਾਇਆ ਗਿਆ, ਕਿਹੜਾ ਆਇਆ, ਕਿਹੜਾ ਨਹੀਂ ਆਇਆ, ਪਰ ਮੇਰੇ ਮਨ ਨੂੰ ਪਤਾ ਵੀ ਮੇਰੀ ਗੁਰੂ ਸਾਹਿਬ ਨਾਲ ਪਹਿਲੇ ਦਿਨ ਤੋਂ ਬਣਦੀ ਹੈ, ਬਣਦੀ ਰਹੀ ਹੈ, ਬਣ ਰਹੀ ਹੈ ਤੇ ਬਣਦੀ ਰਵੇ। ਕੋਈ ਰੁੱਸਿਆ, ਕੋਈ ਮੰਨਿਆ। ਇੱਥੇ ਗਰੁੱਪ 50 ਨੇ ਸਿੱਖਾਂ 'ਚ, ਇੱਕ ਗਰੁੱਪ ਨਾਲ ਜੁੜ ਜੋ ਦੂਜਾ ਰੁੱਸ ਜਾਂਦਾ, ਦੂਜੇ ਨਾਲ ਜੁੜ ਜੋ ਤੀਜਾ ਰੁੱਸ ਜਾਂਦਾ। ਗਰੁੱਪਾਂ ਦੇ ਝਗੜੇ ਚੱਲੀ ਜਾਂਦੇ ਨੇ ਇੱਥੇ। ਲੜਾਈਆਂ ਖਤਮ ਨਾ ਹੋਈਆਂ, ਨਾ ਹੋਣੀਆਂ। ਪਰ ਗੁਰੂ ਸਾਹਿਬ ਨਾਲ ਪ੍ਰੇਮ ਹੈ, ਉਹ ਬਣਿਆ ਹੀ ਰਿਹਾ, ਅੱਜ ਵੀ ਹੈ, ਤੇ ਮੈਨੂੰ ਭਰੋਸਾ ਹੈ ਵੀ ਸਦਾ ਰਹੇਗਾ। ਕਲਗੀਆਂ ਵਾਲੇ ਪਾਤਸ਼ਾਹ ਸਾਡੇ ਸਤਿਗੁਰੂ, ਉਹਨਾਂ ਦੀ ਸਾਡੇ ਤੇ ਕਿਰਪਾ ਸਾਡੇ ਸਾਰਿਆਂ ਦੇ ਉੱਤੇ ਬਣੀ ਹੈ ਤੇ ਬਣੀ ਰਵੇ। ਸਭ ਦਾ ਧੰਨਵਾਦ।